ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰੀਏ ਉਸ ਤੋਂ ਪਹਿਲਾਂ ਇਹ ਗੱਲ ਕਹਿਣੀ ਬਹੁਤ ਜ਼ਰੂਰੀ ਹੈ ਕਿ ਹਰ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ, ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ, ਜਿਸ ਦੇ ਕਰਕੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਉਹ ਵਿਗੜਦੀ ਨਜ਼ਰ ਆ ਰਹੀ ਹੈ ਔਰ ਲੋਕਾਂ ਦੇ ਮਨਾਂ ਅੰਦਰ ਪਰੇਸ਼ਾਨੀ, ਇੱਕ ਡਰ, ਇੱਕ ਖੌਫ ਹੈ। ਪਰ ਜਿਹੜੇ ਮਾੜੇ ਅਨਸਰ ਇਹਨਾਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ, ਉਹ ਬੇਖੌਫ ਹਨ। ਜੇ ਗੱਲ ਕਰੀਏ ਤਾਂ ਦੋ ਦਿਨ ਪਹਿਲਾਂ ਅਸੀਂ ਮਾਲਪੁਰ ਦੀ ਖਬਰ ਤੁਹਾਡੇ ਅੱਗੇ ਨਸ਼ਰ ਕੀਤੀ ਸੀ ਕਿ ਉੱਥੇ ਬਾਰਾਂ ਗੋਲੀਆਂ ਜਿਹੜੀਆਂ ਤਾਬੜਤੋੜ ਇੱਕ ਦੁਕਾਨ ਦੇ ਬੋਰਡ ਦੇ ਉੱਤੇ ਚਲਾਈਆਂ ਜਾਂਦੀਆਂ ਹਨ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਸੀ। ਅੱਜ ਖਬਰ ਕਰਕੇ ਆਏ ਹਾਂ ਕਿ ਇੱਕ ਨੌਜਵਾਨ, ਦੋ ਨੌਜਵਾਨ ਜੋ ਮਾਣੋਵਾਲ ਪਿੰਡ ਤੋਂ ਗੜ੍ਹਸ਼ੰਕਰ ਵੱਲ ਨੂੰ ਜਾ ਰਹੇ ਸੀ, ਉਹਨਾਂ ਦੇ ਰੋਡਾਂ ਮਾਰ ਕੇ ਚਿੱਟੇ ਦਿਨ ਉਹਨਾਂ ਤੋਂ ਮੋਟਰਸਾਈਕਲ ਖੋਹਿਆ ਗਿਆ। ਲੇਕਿਨ ਜਿਹੜੀ ਹੁਣ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਨੇ ਸਾਰਿਆਂ ਨੂੰ ਹੈਰਾਨ ਕੀਤਾ। Nawanshahr ਏਰੀਆ ਵਿੱਚ ਇੱਕ ਵਾਰ ਫਿਰ ਤੋਂ ਦਹਿਸ਼ਤ ਦਾ ਮਾਹੌਲ ਬਣਾਇਆ, ਲੋਕਾਂ ਦੇ ਅੰਦਰ ਖੌਫ ਦਾ ਮਾਹੌਲ ਬਣਾਇਆ। ਜਿਹੜੇ ਲੋਕ ਸ਼ਾਮ ਵੇਲੇ ਆਪਣਾ ਕੰਮਕਾਰ ਖਤਮ ਕਰਕੇ ਪਿੰਡਾਂ ਵੱਲ ਨੂੰ ਜਾਂਦੇ ਆ, ਉਹਨਾਂ ਦੇ ਮਨਾਂ ਦੇ ਅੰਦਰ ਇੱਕ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ, ਡਰ ਦਾ ਮਾਹੌਲ ਬਣਾ ਦਿੱਤਾ। ਹੁੰਦਾ ਕੀ ਹੈ ਜੀ, ਕੱਲ ਰਾਤ ਕਰੀਬ ਇੱਕ ਵਜੇ ਤੋਂ ਲੈ ਕੇ ਡੇਢ ਵਜੇ ਦੇ ਵਿਚਕਾਰ ਪਿੰਡ ਨਾਈਮਜਾਰੇ ਅਤੇ ਸਣਾਵੇ ਦੇ ਵਿਚਕਾਰ ਗੋਲੀ ਚੱਲਦੀ ਹੈ, ਜੋ ਸ਼ੁਰੂਆਤੀ ਜਾਣਕਾਰੀ ਅਸੀਂ ਇਕੱਠੀ ਕਰ ਪਾਏ ਹਾਂ। ਨੌਜਵਾਨ ਜਿਸ ਦਾ ਨਾਮ ਜਸਕਰਨ ਹੈ, ਜਿਸ ਦੇ ਪਿਤਾ ਦਾ ਨਾਮ ਪਰਸ਼ੋਤਮ ਹੈ, ਜੋ ਕਿ ਸ਼ੇਖੂਪੁਰ ਦਾ ਵਾਸੀ ਹੈ, ਉਹ ਨਾਈਮਜਾਰੇ ਪਿੰਡ ਵਿੱਚ ਹਲਵਾਈ ਦਾ ਕੰਮ ਕਰਨ ਆਉਂਦਾ ਹੈ। ਕੰਮ ਉਪਰੰਤ ਜਦੋਂ ਆਪਣੇ ਪਿੰਡ ਵੱਲ ਨੂੰ ਜਾਂਦਾ ਹੈ, ਤਦ ਉਸ ਨੂੰ ਰਸਤੇ ਵਿੱਚ ਕੁਝ ਅਣਪਛਾਤੇ ਵਿਅਕਤੀ ਰੋਕ ਕੇ ਲੁੱਟਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਮੋਟਰਸਾਈਕਲ ਭਜਾ ਲੈਂਦਾ ਤੇ ਉਸ ਤੋਂ ਬਾਅਦ ਗੋਲੀ ਚੱਲਦੀ ਹੈ। ਇਸ ਗੋਲੀ ਚੱਲਣ ਵਿੱਚ ਉਹ ਨੌਜਵਾਨ ਜ਼ਖਮੀ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ ਗੋਲੀ ਉਸ ਦੀ ਬੱਖੀ ਵਿੱਚ ਵੱਜਦੀ ਹੈ, ਇੱਕ ਪਾਸੇ ਤੋਂ ਗੋਲੀ ਵੱਜਦੀ ਹੈ ਤੇ ਦੂਜੇ ਪਾਸਿਓਂ ਨਿਕਲ ਜਾਂਦੀ ਹੈ, ਗੋਲੀ ਆਰ ਪਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਦੋਸਤ ਉਸ ਨੂੰ ਜਿਹੜੇ ਸਿਵਲ ਹਸਪਤਾਲ ਵਿਖੇ ਡੇਢ ਵਜੇ ਲੈ ਕੇ ਜਾਂਦੇ ਆ ਔਰ ਉੱਥੇ ਉਸ ਨੂੰ ਮੁੱਢਲੀ ਸਹੂਲਤ ਦਿੱਤੀ ਜਾਂਦੀ, ਉਸ ਦਾ ਟਰੀਟਮੈਂਟ ਕੀਤਾ ਜਾਂਦਾ, ਲੇਕਿਨ ਉਸ ਤੋਂ ਬਾਅਦ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਜਾਂਦਾ, ਕਿਉਂਕਿ ਦੱਸਿਆ ਜਾ ਰਿਹਾ ਸੀ ਕਿ ਉਸ ਦੀ ਹਾਲਤ ਗੰਭੀਰ ਸੀ, ਉਸ ਦੇ ਸਰਜਰੀ ਹੋਣੀ ਬਹੁਤ ਜ਼ਰੂਰੀ ਸੀ। ਤਾਂ ਬਹੁਤ ਹੈਰਾਨ ਕਰਨ ਵਾਲੀ ਖਬਰ ਹੈ, ਬਹੁਤ ਪਰੇਸ਼ਾਨ ਕਰਨ ਵਾਲੀ ਖਬਰ ਹੈ। ਔਰ ਆਮ ਜਿਹੜੇ ਲੋਕ ਆ ਇਹਨਾਂ ਪਿੰਡਾਂ ਦੇ ਵਿੱਚ ਰਹਿੰਦੇ ਆ, ਲੰਗੜੋਈ ਦੇ ਨੇੜੇ ਤੇੜੇ ਪਿੰਡਾਂ ਵਿੱਚ ਰਹਿੰਦੇ, ਉਹਨਾਂ ਦੇ ਅੰਦਰ ਡਰ ਅਤੇ ਸਹਿਮ ਦਾ ਮਾਹੌਲ ਹੈ ਕਿ ਜਦੋਂ ਕੰਮਕਾਰ ਖਤਮ ਕਰਕੇ ਨੌਜਵਾਨ ਮੁੰਡੇ ਕੁੜੀਆਂ ਜਾਂ ਬਜ਼ੁਰਗ ਪਿੰਡ ਵੱਲ ਨੂੰ ਵਾਪਸ ਆਉਂਦੇ ਆ ਸ਼ਹਿਰ ਤੋਂ, ਤਾਂ ਐਦਾਂ ਪਤਾ ਨਹੀਂ ਕਿੰਨੇ ਅਣਪਛਾਤੇ ਲੋਕੇ ਘੋਖ ਕਰਕੇ ਬੈਠੇ ਹੋਣੇ ਆ ਕਿ ਕੋਈ ਡੇਲੀ ਆਉਂਦਾ ਜਾਂਦਾ ਹੈ ਤਾਂ ਕਿਸੇ ਨੂੰ ਆਪਣਾ ਨਿਸ਼ਾਨਾ ਨਾ ਬਣਾਉਣ। ਲੋਕਾਂ ਅੰਦਰ ਇਹ ਡਰ ਦਾ ਮਾਹੌਲ ਹੈ। ਲੇਕਿਨ ਅੱਜ ਪੂਰੇ ਦਿਨ ਅਸੀਂ ਪਿੰਡ ਨਾਈਮਜਾਰੇ ਵੀ ਗਏ, ਸਣਾਵੇ ਵਿਖੇ ਵੀ ਗਏ, ਸਦਰ ਥਾਣੇ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਜਾੜਲੇ ਥਾਣੇ ਵੀ ਗਏ, ਸੜਕ ਸੁਰੱਖਿਆ ਫੋਰਸ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕਿਤਿਓਂ ਕੋਈ ਢੁਕਵਾਂ ਜਵਾਬ ਨਹੀਂ ਮਿਲਿਆ। ਸਦਰ ਥਾਣੇ ਦੇ ਐਸਐਚਓ ਦੇ ਨਾਲ ਅਸੀਂ ਬਾਰ-ਬਾਰ ਰਾਬਤਾ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਫੋਨ ਨਹੀਂ ਚੱਕਿਆ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਤਾਂ ਜੋ ਡੂੰਘਾਈ ਤੱਕ ਇਸ ਖਬਰ ਦੀ ਤਹਿ ਤੱਕ ਅਸੀਂ ਪਹੁੰਚ ਸਕੀਏ। ਜਾੜਲੇ ਥਾਣੇ ਵੀ ਪਹੁੰਚੇ, ਚੌਂਕੀ ਪਹੁੰਚੇ ਹਾਂ, ਉਹਨਾਂ ਨੇ ਵੀ ਕੋਈ ਸਾਨੂੰ ਜਵਾਬ ਨਹੀਂ ਦਿੱਤਾ। ਸੜਕ ਸੁਰੱਖਿਆ ਫੋਰਸ ਵਾਲਿਆਂ ਨਾਲ ਵੀ ਗੱਲ ਕੀਤੀ, ਲੇਕਿਨ ਉਹਨਾਂ ਨੇ ਵੀ ਇਸ ਪੂਰੇ ਮਾਮਲੇ ਉੱਤੇ ਚੁੱਪੀ ਬਣਾਈ ਰੱਖੀ। ਪਿੰਡ ਸਣਾਵੇ ਪਹੁੰਚਿਆ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਾਡੇ ਕੰਨੀ ਪਹੁੰਚੀਆਂ। ਕੁਝ ਲੋਕ ਕਹਿ ਰਹੇ ਸਨ ਕਿ ਇਹ ਰੰਜਿਸ਼ ਦਾ ਮਾਮਲਾ ਵੀ ਹੋ ਸਕਦਾ ਹੈ, ਕੁਝ ਲੋਕ ਕਹਿ ਰਹੇ ਸਨ ਇਹ ਸ਼ਰਾਰਤ ਵੀ ਹੋ ਸਕਦੀ ਹੈ, ਲੇਕਿਨ ਅਸੀਂ ਤੁਹਾਨੂੰ ਇਹ ਕਹਿਣਾ ਚਾਹੁੰਦੇ ਕਿ ਹਾਲੇ ਇਹ ਜਾਂਚ ਦਾ ਵਿਸ਼ਾ ਹੈ। police ਨੇ ਇਸ ਮਾਮਲੇ ਨੂੰ ਬਹੁਤ ਸੀਰੀਅਸਲੀ ਲਿਆ ਹੋਇਆ। police ਡੂੰਘਾਈ ਨਾਲ ਜਾਂਚ ਕਰ ਰਹੀ ਹੈ, ਸੀਸੀਟੀਵੀ ਖੰਗਾਲੇ ਜਾ ਰਹੇ ਹੈ, ਪਰ ਜਿਹੜਾ ਨੌਜਵਾਨ ਹੈ ਜਿਹਦੇ ਗੋਲੀ ਵੱਜੀ ਹੈ ਉਹ ਜ਼ਖਮੀ ਹੈ, ਉਹਨੂੰ ਪੀਜੀਆਈ ਰੈਫਰ ਕਰ ਦਿੱਤਾ, ਜਿਸ ਕਰਕੇ ਉਸ ਦਾ ਪਰਿਵਾਰ ਜਿਹੜਾ ਹੈ ਉਹ ਗਹਿਰੇ ਸਦਮੇ ਵਿੱਚ ਹੈ, ਚਿੰਤਾ ਦਾ ਮਾਹੌਲ ਬਣਿਆ ਹੋਇਆ। ਪਰ ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਗੋਲੀ ਕਿਉਂ ਚੱਲੀ, ਅਣਪਛਾਤਿਆਂ ਨੇ ਲੁੱਟ ਖੋਹ ਦੇ ਮਾਮਲੇ ਵਿੱਚ ਹੀ ਗੋਲੀ ਚਲਾਈ ਹੈ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ ਹੈ। ਤਾਂ ਅਸੀਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਐਦਾਂ ਨਹੀਂ ਹੈ ਕਿ police ਕੰਮ ਨਹੀਂ ਕਰ ਰਹੀ, police ਆਪਣਾ ਆਪਣੀ ਡਿਊਟੀ ਗੰਭੀਰਤਾ ਨਾਲ ਨਿਭਾ ਰਹੀ ਹੈ, police ਆਪਣੇ ਕੰਮ ਪ੍ਰਤੀ ਵਫਾਦਾਰ ਹੈ, ਲੇਕਿਨ ਕ੍ਰਿਮੀਨਲਸ ਦੀ ਤਾਦਾਦ ਦਿਨੋਂ ਦਿਨ ਵੱਧਦੀ ਜਾ ਰਹੀ, ਅਸਲੇ ਦੀ ਤਾਦਾਦ ਵੱਧਦੀ ਜਾ ਰਹੀ ਹੈ, ਜਿਹਦੇ ਕਰਕੇ ਇਹ ਜਿਹੜੇ ਮਾੜੇ ਅਨਸਰ ਆ ਮਾੜੀਆਂ ਘਟਨਾਵਾਂ ਨੂੰ ਅੰਜਾਮ ਦੇਣ ਵੇਲੇ ਇੱਕ ਵਾਰ ਵੀ ਨਹੀਂ ਸੋਚਦੇ ਕਿ ਇਹਨਾਂ ਦੀ ਇੱਕ ਛੋਟੀ ਜਿਹੀ ਗਲਤੀ ਦੇ ਨਾਲ, ਇਹਨਾਂ ਦੀ ਇੱਕ ਗੋਲੀ ਚਲਾਈ ਹੋਈ ਦੇ ਨਾਲ ਕਿਸੇ ਘਰ ਦਾ ਚਿਰਾਗ ਬੁਝ ਸਕਦਾ। ਲੇਕਿਨ police ਹੁਣ ਪੂਰੀ ਸਤਰਕ ਹੈ, ਪੂਰੀ ਮੁਸਤੈਦ ਹੈ। police ਇਸ ਮਾਮਲੇ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ, ਤਫਤੀਸ਼ ਜਿਹੜੀ ਹੈ ਡੂੰਘਾਈ ਤੇ ਕੀਤੀ ਜਾ ਰਹੀ ਹੈ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਜਿਹੜੇ ਇਹ ਮਾੜੇ ਅਨਸਰ ਨੇ ਸਲਾਖਾਂ ਦੇ ਪਿੱਛੇ ਹੋਣਗੇ ਔਰ ਲੋਕਾਂ ਨੂੰ ਵੀ ਥੋੜੀ ਰਿਲੀਫ ਮਿਲੇਗੀ, ਥੋੜੀ ਰਿਲੈਕਸੇਸ਼ਨ ਮਿਲੇਗੀ ਕਿ ਜਿਹੜੇ ਮਾੜੇ ਅਨਸਰ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹ ਸਲਾਖਾਂ ਦੇ ਪਿੱਛੇ ਚਲੇ ਗਿਆ। ਨਾਲ ਦੀ ਨਾਲ ਅਸੀਂ ਇਹ ਵੀ ਗੱਲ ਆਖਣੀ ਚਾਹਾਂਗੇ ਕਿ ਅਸੀਂ ਪੀਬੀ ਬੱਤੀ Nawanshahr ਤੇ ਐਤਵਾਰ ਵਾਲੇ ਦਿਨ ਪੋਸਟ ਪਾਈ ਸੀ ਕਿ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਦੇ ਉੱਨੀ ਦੇ ਉੱਨੀ ਵਾਰਡ ਹੈ ਉਹਨਾਂ 'ਚ ਵਿਜ਼ਿਟ ਕਰਾਂਗੇ। ਕੱਲ ਦੇ ਦਿਨ ਅਸੀਂ ਵਿਜ਼ਿਟ ਕੀਤਾ ਸੀਗਾ, ਵੀਡੀਓ ਵੀ ਸਾਹਮਣੇ ਤੁਹਾਡੇ ਰੱਖ ਦਿੱਤੀ ਸੀਗੀ। ਅੱਜ ਇਸ ਮਸਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਅਸੀਂ ਸਾਰਾ ਦਿਨ ਇਸ ਖਬਰ ਦੀ ਤਹਿ ਤੱਕ ਪਹੁੰਚਣ ਲਈ ਜਿਹੜੇ ਵਿਅਸਤ ਹੋ ਗਏ, ਪਰ ਕੱਲ ਤੋਂ ਫਿਰ ਤੋਂ ਕੋਸ਼ਿਸ਼ ਕਰਾਂਗੇ ਕਿ ਵੱਖੋ ਵੱਖ ਵਾਰਡਸ ਵਿੱਚ ਜਾਇਆ ਜਾਵੇ ਔਰ ਆਮ ਪਬਲਿਕ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਪੁੱਟ ਅਪ ਕੀਤਾ ਜਾਵੇ ਤਾਂ ਜੋ ਉਹਨਾਂ ਮਸਲਿਆਂ ਦਾ ਹੱਲ ਹੋ ਸਕੇ। ਫਿਲਹਾਲ ਅਸੀਂ ਇੰਨਾ ਹੀ ਕਹਿਣਾ ਚਾਹਾਂਗੇ ਕਿ ਤੁਸੀਂ ਸੁਰੱਖਿਅਤ ਰਹੋ, ਸੇਫ ਰਹੋ ਔਰ ਤੁਹਾਨੂੰ ਜੇਕਰ ਕੋਈ ਲੱਗਦਾ ਤੁਹਾਡੀ ਰੈਕੀ ਕਰ ਰਿਹਾ, ਤੁਹਾਡੀ ਪਿੱਛਾ ਤੁਹਾਡਾ ਪਿੱਛਾ ਕਰ ਰਿਹਾ, ਉਸੇ ਵੇਲੇ police ਦੇ ਨਾਲ ਰਾਬਤਾ ਜ਼ਰੂਰ ਬਣਾਓ। ਬਹੁਤ ਬਹੁਤ ਸ਼ੁਕਰੀਆ।